ਸਪੀਕਰ ਲਈ ਤੁਨੋਂ ਕੰਮੇ ਤੋਂ ਮੁਕਤ ਕਰ ਲਈ। ਤੁਹਾਡੀਆਂ ਫਸਲਾਂ ਦਾ ਕੋਰਾ ਰੇਟ ਤੁਨੋਂ ਦੇਣਾ। ਹੁਣ ਤੇ ਨਿਬਰਾਣਾਂ ਦੀ ਹੋਤੀ ਦਿੱਤੀ ਹੈ। ਸਟਾ ਸਾਰੇ ਨਿਟਰ ਸ਼ਬਦ ਦਾ ਸੀ ਕੀ ਸਟੇਜ ਦੀ ਕਿਸਾਨੀ ਦਾ ਸਿਰ ਝੁੱਗ ਗਏ ਇਸ ਨੋਜਾਇੰਦ ਖਦਮਾਂ ਸੇ ਇੱਕ ਖਦਮਾਂ। ਤੇ ਸਾਨੂੰ ਸਾਰਿਆਂ ਨੂੰ

ਘਰ ਦੇ ਵਿੱਚ ਮੁੜ ਕੇ ਦੁਬਾਰਾ ਉਹਦੀ লাশ ਚਲੀ ਗਈ। ਇਹ ਉਹਨੂੰ লাশ ਬਣਾਉਣ ਵਾਲਿਆਂ ਨੇ। ਸੰਦਾਏ ਸੀ ਅਕਰ ਸਾਡਾ ਦੇਸ਼ ਲੋਕ ਅਨੁਕਰ ਬਿੰਨਾ। ਜਿੰਨਾ ਨੇ ਹੌਲੀ ਚਲਾਈ। ਜਿੰਨਾ ਨੇ ਸਤਾ ਨੋਜਵਾਰ ਜਿਹੜਾ ਸਾਡੇ ਖੋਲ ਫਾਲ ਬਿਠਾ ਹੈ। ਇਹਨਾਂ ਬੋਰੀ ਦੇ ਵਿੱਚ ਪਾ ਕੇ ਇਹਦੇ ਅੰਦਰ ਤਾਂ ਬਾਹਰ ਤੋੜੀਆਂ, ਦਵਾੜੇ ਤੋੜੀ।

जी का <स्थाथा> <आगे। स्थाथा> <उने> तो <नहाँ। स्थाथा> <आगे। स्था> कर रहे थे सरदार जगजीत सिंह जी डालेवाल साहब